ਦੁੱਧ ਦਾ ਲੰਗਰ ਛਕ ਕੇ ਜਾਓ ਵਾਹਿਗੁਰੂ ਜੀ, ਆ ਜਾਓ, ਦੁੱਧ ਦਾ ਲੰਗਰ ਛਕ ਕੇ ਜਾਓ। ਵਾਹਿਗੁਰੂ ਸਾਈਡ ਤੇ ਬਾਈ ਜੀ, ਟੋਪੀ ਵਾਲਿਆ ਸਾਈਡ ਤੇ ਹੋ ਜਾ ਵੀਰੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿ ਸ੍ਰੀ ਅਕਾਲ। ਰਾਤ ਦੇ ਸਮੇਂ ਸੰਗਤਾਂ ਦਾ ਇਕੱਠ ਤੁਸੀਂ ਵੇਖ ਸਕਦੇ ਹੋ। ਠੰਡੇ ਬੁਰਜ ਦੇ ਕੋਲ ਸੰਗਤਾਂ ਖੜੀਆਂ ਜੀ, ਠੰਡੇ ਬੁਰਜ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਦੇ ਲਈ। ਸ਼ਹੀਦੀ ਜੋੜ ਮੇਲਾ ਸ੍ਰੀ ਫਤਿਹਗੜ੍ਹ ਸਾਹਿਬ। ਇਹ ਆਈ ਆਪਣੇ ਏਕਮ ਬਾਜਕ ਵਾਲਾ, ਦੇਖੋ ਬਲੌਗ ਲੱਗੇ ਹੋਏ ਆ।
ਗੁਰੂ ਦੀਆਂ ਲਾਡਲੀਆਂ ਫੌਜਾਂ। ਇੱਧਰਲੇ ਹੱਥ ਜਿਹੜੀ ਆ ਸੜਕ ਜਾਂਦੀ ਹੈ, ਇਹ ਜਾਂਦੀ ਹੈ ਦੀਵਾਨ ਟੋਡਰਮੱਲ ਦੀ ਹਵੇਲੀ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਘਰੇ, ਦਿਖਾਉਣੇ ਆਪਾਂ ਤੁਹਾਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਘਰ। ਤੇ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਗਲਾਸ ਦੇ ਵਿੱਚ ਦੁੱਧ ਪਿਆਇਆ ਸੀ ਬਾਬਾ ਜੀ ਨੇ, ਆਪਾਂ ਤੁਹਾਨੂੰ ਉਹਨਾਂ ਦੇ ਦਰਸ਼ਨ ਵੀ ਕਰਾਵਾਂਗੇ। ਇੱਥੋਂ ਜਾਂਦਿਆਂ ਨੂੰ ਸੰਗਤ ਜੀ ਗਿਆਨੀ ਗੁਰਦਿੱਤ ਸਿੰਘ ਤੇ ਉਹਨਾਂ ਦਾ ਖਾਲਸਾ ਦਾ ਦੀਵਾਨ ਬਣਿਆ ਹੋਇਆ, ਗੇਟ ਬਣਿਆ ਹੋਇਆ ਹੈਗਾ। ਬਾਬਾ ਮੋਤੀ ਰਾਮ ਮਹਿਰਾ ਜੀ ਦਾ ਘਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਆਪਾਂ ਤੁਹਾਨੂੰ ਦਿਖਾਵਾਂਗੇ। ਬਾਬੇ ਮੋਤੀ ਰਾਮ ਮਹਿਰਾ ਜੀ ਦੇ ਘਰ ਜਾ ਰਹੇ ਸੀਗੇ ਤੇ ਰਸਤੇ 'ਚ ਜਾਂਦੇ ਨੂੰ ਇੱਧਰ ਇੱਕ ਇਤਿਹਾਸਕ ਜਗ੍ਹਾ ਦਾ ਪਤਾ ਲੱਗਿਆ। ਇਹ ਜਗ੍ਹਾ ਹੈਗੀ ਹੈ ਜੀ ਸ਼ਹੀਦ ਭਾਈ ਸੰਗਤ ਸਿੰਘ ਜੀ, ਉਹਨਾਂ ਦਾ ਇਸ ਜਗ੍ਹਾ 'ਤੇ ਸੰਸਕਾਰ ਹੋਇਆ ਸੀਗਾ। ਸਾਹਮਣੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਸ਼ਹੀਦ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਸਜਾ ਰਹੇ ਆ। ਇੱਧਰਲੀ ਸਾਈਡ ਸਾਹਮਣੇ ਲਿਖਿਆ ਵੀ ਹੋਇਆ, ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਸ਼ਹੀਦ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਸਜਾ ਰਹੇ ਆ। ਤੇ ਇੱਧਰਲੀ ਸਾਈਡ ਪੁਰਾਤਨ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਗੁਰਦੁਆਰਾ ਸਾਹਿਬ ਦੀ ਪੁਰਾਤਨ ਇਮਾਰਤ ਆ ਜੀ, ਕਾਫੀ ਪੁਰਾਣੀ ਇਮਾਰਤ ਲੱਗਦੀ ਹੈ ਇਹ। ਅੱਗੇ ਆ ਗਿਆ ਜੀ ਗੁਰਦੁਆਰਾ ਰੱਥ ਸਾਹਿਬ। ਗੁਰਦੁਆਰਾ ਰੱਥ ਸਾਹਿਬ ਕਿਉਂ ਪਿਆ? ਕਿਉਂਕਿ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਤੇ ਮਾਤਾ ਗੁਜਰ ਕੌਰ ਜੀ, ਉਹਨਾਂ ਨੂੰ ਮੋਰਿੰਡੇ ਤੋਂ ਇਸ ਜਗ੍ਹਾ 'ਤੇ ਰੱਥ 'ਤੇ ਲਿਆਂਦਾ ਗਿਆ ਸੀਗਾ ਤੇ ਇਸ ਅਸਥਾਨ 'ਤੇ ਰੋਕਿਆ ਗਿਆ ਸੀ ਤਾਂ ਜੋ ਸੂਬਾ ਸਰਹੰਦ ਨੂੰ ਸੂਚਨਾ ਦਿੱਤੀ ਜਾਵੇ। ਤੇ ਇਸੇ ਜਗ੍ਹਾ ਤੋਂ ਹੀ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਠੰਡੇ ਬੁਰਜ ਦੇ ਵਿੱਚ ਲਿਜਾਇਆ ਗਿਆ ਸੀਗਾ। ਤੇ ਇੱਥੇ ਕਾਫੀ ਸੰਗਤਾਂ ਦਾ ਇਕੱਠ ਹੋ ਗਿਆ ਸੀਗਾ ਭਾਰੀ
ਉਹ ਫੇਰ ਲਾਉਂਗਾ, ਇੱਥੇ ਰੇਂਜ ਹੈ ਨਹੀਂ ਗੁਰਦੁਆਰੇ ਤੋਂ ਆਏ।
ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੇਖਣ ਦੇ ਲਈ।
ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਇਸ ਰਥ ਦੇ ਇਸ ਰੁਕਣ ਦੇ ਕਾਰਨ ਇਸ ਜਗ੍ਹਾ ਤੇ ਸਤਿਕਾਰ ਵਜੋਂ ਗੁਰਦੁਆਰਾ ਸਾਹਿਬ ਦਾ ਨਾਂ ਰਥ ਸਾਹਿਬ ਪੈ ਗਿਆ। ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਨੂੰ ਅੱਜ ਗੁਰਦੁਆਰਾ ਰਥ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ। ਗੁਰਦੁਆਰਾ ਰਥ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਆਪਾਂ ਮੋਤੀ ਰਾਮ ਮਹਿਰਾ ਜੀ ਦੇ ਘਰ ਜਾ ਰਹੇ ਹਾਂ, ਬਾਬਾ ਮੋਤੀ ਰਾਮ ਮਹਿਰਾ ਜੀ ਦੇ। ਇਸ ਟਾਈਮ ਸੰਗਤ ਜੀ ਆਪਾਂ ਖੜ੍ਹੇ ਹਾਂ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਉਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਆਪਾਂ ਪੁਰਾਤਨ ਗਲਾਸ ਵੀ ਦਿਖਾਵਾਂਗੇ ਉਹ, ਜਿਨ੍ਹਾਂ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ ਸੀਗਾ ਠੰਡੇ ਬੁਰਜ ਦੇ ਵਿੱਚ। ਆਜੋ ਸੰਗਤ ਜੀ।
ਗੁਲਸ਼ਨ ਝਗੜਾਂ ਵਾਲੇ ਨੇ ਲਿਖ ਵਾਰਾਂ ਗਾਈਆਂ, ਗੁਲਸ਼ਨ ਝਗੜਾਂ ਵਾਲੇ ਨੇ ਲਿਖ ਵਾਰਾਂ ਗਾਈਆਂ, ਗੁਲਸ਼ਨ ਝਗੜਾਂ ਵਾਲੇ ਨੇ ਲਿਖ ਵਾਰਾਂ ਗਾਈਆਂ।
ਜਦੋਂ ਇਹ ਗੱਲ ਹੋਈ ਹੈ, ਗਿਆਨੀ ਮਾਨੀ ਖਾਂ ਕਹਿਣ ਲੱਗੇ, ਸਾਡੀਆਂ ਤਰੱਕੀਆਂ ਹੋ ਜਾਣਗੀਆਂ। ਕਿੱਥੇ ਆ ਗੁਰੂ ਕੇ ਲਾਲ? ਉਹ ਬੈਠੇ ਆ, ਉਹ ਬੈਠੀਆਂ ਲਾਲ। ਜਦੋਂ ਹੁਣ ਹੱਥਕੜੀਆਂ ਲਾ ਲਈਆਂ, ਹੁਣ ਲਾਹਣ ਦਾ ਵਾਰ ਹੈ। ਮਾਤਾ ਸੋਭੀ ਆਖਦੇ ਨੂੰ ਲਾਹਣ ਦਾ ਪੈਂਦੀਆਂ ਨੇ, ਕੱਲੀ ਵਾਲਿਆਂ ਦੇ ਪੇਟ ਹਾਲ ਹੁੰਦੇ। ਦੁਨੀਆ
ਸੱਚੇ ਪਾਤਸ਼ਾਹ ਮਹਾਰਾਜ, ਸੱਚੇ ਪਾਤਸ਼ਾਹ। ਸੰਗਤ ਜੀ, ਉਹ ਗਲਾਸ ਆ ਜਿਨ੍ਹਾਂ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ ਸੀ।